ਆਰਡਰ ਤੇ ਟਰਾਲੀ ਤਿਆਰ ਕਰਾਉਣੀ ਹੈ ਨਾ, ਆਰਡਰ ਤੇ ਐਦਾਂ ਦੀ ਟਰਾਲੀ ਬਣਾ ਕੇ ਦਿਓ ਬਾਈ। ਬਾਈ ਆ ਆ ਤਾਂ ਹੈਗੀ ਆ ਅਠਾਰਾਂ ਫੁੱਟੀ, ਅਠਾਰਾਂ ਅੱਠ।
ਅਠਾਰਾਂ ਅੱਠ। ਹਾਂਜੀ
ਪ੍ਰਗਟ ਇੱਥੇ ਖੜ ਕੇ ਦਿਖਾਈ ਬਾਈ, ਅਠਾਰਾਂ ਬਾਈ ਅੱਠ ਆ, ਟਰੱਕ ਜਿੰਨੀ ਚੌੜੀ ਆ, ਟਰੱਕ ਜਿੰਨੀ ਲੰਮੀ ਆ, ਹਨਾ ਬਾਈ?
ਹਾਂਜੀ ਹਾਂਜੀ ਹਾਂਜੀ।
ਤੇ ਵੱਡੀ ਗੱਲ ਬਾਈ ਹੋਰ ਦੇਖੋ, ਰੰਗ ਤੋਂ ਪਹਿਲਾਂ ਕੁਆਲਿਟੀ ਚੈੱਕ ਕਰੋ। ਦੇਖਿਓ, ਆ ਲੈ ਦਿਖਾ ਕਰਾਂ, ਰਾੜ ਦਾ ਇੱਕ ਵੀ ਦਾਣਾ ਕਿਤੇ ਪਿਆ ਹੋਵੇ ਯਾਰ ਤਾਂ ਕਿ ਉਹ ਹੈ
ਹਲੇ ਗ੍ਰਾਈਂਡਰ ਰੇਗਮਾਰ ਵੱਜ ਕੇ ਫਿਰ ਪੇਂਟ ਹੋਊਗਾ ਜੀ, ਪ੍ਰਾਈਮਰ ਲੱਗੂਗਾ।
ਦੁਬਾਰੇ ਪੇਂਟ।
ਹਾਂਜੀ
ਅੱਛਾ, ਤੇ ਇਹ ਹੈਗੀ ਅਠਾਰਾਂ ਫੁੱਟੀ ਬਾਈ।
ਹਾਂਜੀ, ਅਠਾਰਾਂ ਅੱਠ।
ਤੇ ਬਾਈ ਆਹ ਮਾਂਗਰ ਕੀ ਲਿਖਿਆ ਹੋਇਆ?
ਇਹ ਮਾਲਕ ਨੇ ਨਾਮ ਲਿਖਾਇਆ ਹੋਇਆ ਪੱਡਾ ਫਾਰਮ।
ਪੱਡਾ ਫਾਰਮ।
ਹਾਂਜੀ, ਇਹ ਜਲੰਧਰ ਸਾਈਡ ਜਾਣੀ ਹੈ ਜੀ।
ਅੱਛਾ, ਇਹ ਤਾਂ ਦੂਰ ਜਾਣੀ ਹੋਊ ਕਿਤੇ ਇੱਧਰ ਜਲੰਧਰ ਸਾਈਡ ਜਾਣੀ ਆ।
ਹਾਂਜੀ ਹਾਂਜੀ, ਕੰਪਲੀਟ ਕਰਕੇ ਦੇਵਾਂਗੇ।
ਇਹਨੂੰ ਜਾਲੀ ਜੂਲੀ ਲਾ ਕੇ ਦੇਵਾਂਗੇ ਆਪਾਂ ਰੰਗ ਕਰਕੇ ਪੂਰੀ।
ਹਾਂਜੀ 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 ਹਾਂਜੀ।
ਠੀਕ ਹੈ। ਤੇ ਬਾਈ ਮੈਨੂੰ ਇਹ ਦੱਸੋ, ਜੇ ਕਿਸੇ ਨੇ ਇਹਦੇ ਨਾਲ ਦੀ ਤਿਆਰ ਕਰਾਣੀ ਹੋਵੇ ਕੀ ਰੇਟ 'ਚ ਕਰਕੇ ਦੇਵਾਂਗੇ?
ਇਹ ਸਾਢੇ ਤਿੰਨ ਲੱਖ ਰੁਪਏ ਦੀ ਤਿਆਰ ਆ ਜੀ।
ਹਾਂ
ਅਗਰ ਬਾਈ ਚਾਂਸ ਕਈ ਕਹਿੰਦੇ ਆ ਕਿਲੋ ਦੇ ਹਿਸਾਬ ਨਾਲ ਪੰਜਾਬ 'ਚ ਦੇ ਰਹੇ ਆ ਟਰੈਲੀਆਂ, ਆਪਾਂ ਅਠਾਸੀ ਰੁਪਏ ਕਿਲੋ ਦੇ ਦਾਂਗੇ ਜੀ।
ਹਾਂ ਹਾਂ, ਅਠਾਸੀ ਰੁਪਏ ਕਿਲੋ ਤੋਲ ਕੇ ਦੇਵਾਂਗੇ।
ਹਾਂਜੀ, ਨੀਚੇ ਤੋਂ ਉੱਪਰ ਤੱਕ ਤੋਲ ਦਾਂਗੇ, ਲਾਈਟਾਂ ਲੂਟਾਂ ਲਾ ਕੇ, ਰੇਡੀਅਮ ਵੀਲ ਕਵਰ ਸਭ ਕੁਝ ਕਰਕੇ।
ਠੀਕ ਹੈ, ਓਕੇ। ਤੇ ਆ ਆ ਕੀ ਸਤਾਰਾਂ ਸੱਤ ਹੈ।
ਇਹ ਸਤਾਰਾਂ ਸੱਤ ਹੈ ਜੀ। ਹਾਂਜੀ, ਇਹ ਦੇਖ ਬਾਈ ਨੇ ਆਪਣਾ ਮਾਰਕਾ ਕੋਈ ਜਿਹਦੇ ਨਿਊ ਹੋਲੈਂਡ ਕਿਸੇ ਕੋਲ ਜੌਨ ਡੀਅਰ ਸਵਰਾਜ ਆਪਾਂ ਲੋਗੋ ਕੱਢਦਾ।
ਠੀਕ ਹੈ। ਹਾਂ, ਛਪੰਜਾ ਤੀਹ ਟਰੈਕਟਰ ਹੋ ਬਾਈ ਲਵੇ ਤਾਂ ਬਾਈ ਨੇ ਨਾ ਲੇਜ਼ਰ ਕਟਿੰਗ ਦੇ ਵਿੱਚ ਆ ਤਿਆਰ ਕਰਵਾਈ ਹੈ, ਹਨਾ ਬਾਈ?
ਹਾਂਜੀ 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 ਹਾਂਜੀ
ਤੇ ਬਾਈ ਸਫਾਈ ਪਰ ਘਟਾਈ ਦੀ ਵੀ ਦਿਖਾ ਦੇ ਵੀਰੇ। ਤੇ ਆਹ ਦੇਖੋ, ਹੋ ਹੈ ਵੀ ਹੁੱਕਾਂ ਨੇ, ਦੇਖਿਓ ਚਾਰ ਇੰਚੀ ਹੁੱਕਾ ਹੈ, ਦਸ ਦਸ ਇੰਚੀ ਗਾਟਾ ਟਰਾਲੀ ਦਾ।
ਹਾਂਜੀ, ਦਸ ਇੰਚੀ ਗਾਟਾ। ਹਾਂਜੀ, ਇਹ ਨਹੀਂ ਵੀ ਆਪਾਂ ਨੇ ਇੱਥੇ ਦੇ ਗ੍ਰਾਈਂਡਰ ਨਹੀਂ, ਗ੍ਰਾਈਂਡਰ ਦੀ ਸਫਾਈ ਦੇਖੋ ਜੀ, ਇਹ ਦੱਬਣੀ ਪੈਂਦੀ ਹੈ ਨਾ ਕੋਈ ਨੀਵੀਂ ਮੱਛੀ ਉੱਕੇ ਨੂੰ ਹੀ ਕਹਿੰਦੇ ਆ।
ਹੂੰ ਆ ਆ ਲੋਕ ਆ, ਇਹਦੇ ਹੇਠਾਂ ਪਾਈਪ ਆ ਦੇ ਦੇਖੋ।
ਹਾਂਜੀ, ਇਹ ਲੋਕ ਆ। ਹਾਂਜੀ,
ਤੇ ਉਹ ਤੋਂ ਬਾਅਦ ਜੇ ਤੁਸੀਂ ਉਰੇ ਹੋਰ ਗਿੱਲ ਫਾਰਮ ਲਿਖਿਆਉਣਾ, ਕੁਝ ਹੋਰ ਲਿਖਾਉਣਾ, ਆਪਣੀ ਮਰਜ਼ੀ ਦਾ ਲਿਖਾਉਣਾ, ਤਾਂ ਉਹ ਵੀ ਬਾਈ ਲਿਖ ਕੇ ਦਊਗਾ।
ਕੁਛ ਵੀ ਲਿਖਾ ਸਕਦੇ, ਉਹ ਵੀ ਵਿੱਚੇ ਆਊਗਾ ਤੋਲ ਦੇ ਤੇ ਸਾਢੇ ਤਿੰਨ ਲੱਖ ਦੇ।
ਅੱਛਾ, ਅਠਾਸੀ ਰੁਪਏ ਕਿਲੋ ਤਾਂ ਆਪਾਂ ਦਵਾਂਗੇ ਤੋਲ ਕੇ।
ਇਹ ਸਤਾਰਾਂ ਫੁੱਟੀ ਤਿੰਨ। ਹਾਂਜੀ,
ਜੇ ਉਦਾਂ ਲੈ ਜਾਣੀ ਹੈ ਮੂਵੀ ਤਾਂ ਵੀ ਇਹਦਾ ਕੀ ਰੇਟ ਆ?
ਇਹਦਾ ਤਿੰਨ ਲੱਖ, ਉਹਦਾ ਸਾਢੇ ਤਿੰਨ ਲੱਖ।
ਉਹਦਾ ਸਾਢੇ ਤਿੰਨ ਲੱਖ।
ਹਾਂਜੀ,
ਇਹ ਹੈਗੀ ਆ ਸਤਾਰਾਂ ਫੁੱਟੀ, ਉਹ ਹੈਗੀ ਆ ਅਠਾਰਾਂ ਫੁੱਟੀ, ਅਠਾਰਾਂ ਬਾਈ ਅੱਠ।
ਅਠਾਰਾਂ ਅੱਠ। ਹਾਂਜੀ ਹਾਂਜੀ।
ਤੇ ਲੈ ਮਿੱਤਰੋ, ਇਹ ਖੜੀਆਂ ਕਿੱਥੇ ਨੇ ਟਰਾਲੀਆਂ ਬਾਈ, ਲੋਕੇਸ਼ਨ ਦੱਸੀ ਆਪਣੀ?
ਇਹ ਲੋਕੇਸ਼ਨ ਅੰਬਾਲੇ ਸ਼ਹਿਰ ਤੋਂ ਭੇਵੇ ਰੋਡ ਤੇ ਪਿੰਡ ਆਦੋ ਮਾਜਰਾ, ਨੀਅਰ ਆਪਣੇ ਨੱਗਲ ਥਾਣਾ ਪੈਂਦਾ ਜੀ।
ਠੀਕ ਹੈ।
ਹਾਂਜੀ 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 ਹਾਂਜੀ।
ਤੇ ਨੰਬਰ ਬਾਈ ਦਾ ਸਕਰੀਨ ਤੇ, ਨਾਮ ਬਾਈ ਦਾ ਸੋਹਣਾ, ਹੁਣੇ ਸੰਪਰਕ ਕਰੋ। ਬਾਰਾਂ ਮਹੀਨੇ ਤੀਹ ਦਿਨ ਬਾਈ ਟਰਾਲੀਆਂ ਦੇ ਕੰਮ ਨਾਲ ਜੁੜਿਆ ਹੋਇਆ, ਨੰਬਰ ਸਕਰੀਨ ਤੇ।
ਟਰੈਲੀਆਂ ਦਾ ਕੰਮ ਆ ਜੀ।